ਪੰਜਾਹ ਯੂਰੋ ਦਾ ਹੋਰ ਪੈਣਾ ਨਹੀਂ, ਪੰਜਾਹ ਦਾ।
ਜਿੰਨਾ ਪੈ ਇੰਨਾ ਪਏਗਾ।
ਬਾਕੀ ਵਾਪਸ ਕਰ ਦੇਣਗੇ।
ਵਾਪਸ।
Buenos dias from España. Good morning from Spain. ਮੈਂ ਹਾਂ ਉਹੀ ਜਿਹਨੂੰ ਵੇਖ ਕੇ ਤੁਸੀਂ ਬੋਰ ਹੋ ਜਾਂਦੇ ਹੋ। ਪੰਜਾਬੀ ਸਾਡੇ ਚੱਕ ਰਹੇ ਨੇ ਉਹ ਫੱਟੇ, ਉੱਧਰ ਨਹੀਂ ਆ ਰਿਹਾ ਹਨਾ ਫਰੰਟ ਤੇ, ਪਰ ਇੰਨਾ ਹੈ ਕਿ ਹੱਥ ਖੜਾ ਕਰ ਦਿੰਦੇ ਨੇ ਸਾਰੇ ਦੇ ਸਾਰੇ, ਕਿਉਂਕਿ ਸ਼ਕਲਾਂ ਪੰਜਾਬੀਆਂ ਨੇ। ਨਾਲ ਨੇ ਮੇਰੇ ਵੀਰ ਬਚਿੱਤਰ ਸਿੰਘ ਤੇ ਅੱਜ ਅਸੀਂ ਜਾ ਰਹੇ ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਕਬੂਲ ਕਰਿਓ। ਅੱਜ ਅਸੀਂ ਜਾ ਰਹੇ ਹਾਂ ਚਾਰ ਸੌ ਕਿਲੋਮੀਟਰ ਦੀ ਲੌਂਗ ਡਰਾਈਵ ਤੇ, ਅਪ ਡਾਊਨ ਪਏਗਾ ਅੱਠ ਸੌ ਕਿਲੋਮੀਟਰ। ਜਾ ਰਹੇ ਹਾਂ ਬਾਰਸੀਲੋਨਾ ਟੂ ਵਲੈਂਸੀਆ। ਰਸਤੇ 'ਤੇ ਵੀ ਜਾਂਦੇ ਆਪਣੇ ਯਾਰਾਂ ਦੋਸਤਾਂ ਨੂੰ ਮਿਲਦੇ ਜਾਵਾਂਗੇ, ਵਲੈਂਸੀਆ ਜਾ ਕੇ ਰਿਸ਼ਤੇਦਾਰਾਂ ਨੂੰ ਮਿਲਾਂਗੇ। ਚਾਚਾ ਜੀ ਦਾ ਬੇਟਾ ਹੈ, ਸਪੈਸ਼ਲ ਜਾ ਰਹੇ ਆ ਮਿਲਣ ਵਾਸਤੇ, ਹਨਾ, ਕਿ ਏਡੀ ਦੂਰ ਆਏ ਆ, ਨਾ ਮਿਲ ਕੇ ਜਾਈਏ ਤੇ ਮਾੜੀ ਗੱਲ ਹੈ ਸਾਡੇ ਵਾਸਤੇ। ਲਾਸਟ ਈਅਰ ਮੈਂ ਫਸਟ ਵਾਰੀ ਆਇਆ ਸੀ, ਉਦੋਂ ਮਿਲ ਆਇਆ ਸੀ ਜਾ ਕੇ ਉਹਨਾਂ ਨੂੰ, ਤੇ ਸੈਕਿੰਡ ਟਾਈਮ ਪਿਛਲੀ ਵਾਰ ਵੀ ਉਹਨੇ ਬੁਲਾਇਆ ਸੀ ਪਰ ਮੈਂ ਨਹੀਂ ਸੀ ਜਾ ਪਾਇਆ। ਤੇ ਇਸ ਵਾਰ ਵੀ ਤਬੀਅਤ ਆ ਕੇ ਡਾਊਨ ਹੋ ਗਈ, ਪਰ ਮੈਂ ਕਿਹਾ ਯਾਰ ਬਾਕੀ ਦੇਸ਼ਾਂ ਦਾ ਕੈਂਸਲ ਕਰ ਦਿੰਦੇ ਆ, ਪਰ ਕੁਝ ਜਗ੍ਹਾ ਹੁੰਦੀਆਂ ਨੇ ਉੱਥੇ ਕੈਂਸਲ ਨਹੀਂ ਕਰਨਾ ਚਾਹੀਦਾ। ਤੇ ਚਲੋ ਫਿਰ ਅੱਕ ਆਪਾਂ ਮਿਲਦੇ ਹਾਂ ਅੱਗੇ ਰਸਤੇ ਦੇ ਵਿੱਚ, ਤੇ ਮੇਰੀ ਬਕ ਬਕ ਅੱਧੇ ਘੰਟੇ ਵਾਸਤੇ ਸੁਣ ਲਈ ਅੱਜ, ਤਿਆਰ ਰਹੋ। ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਚਾਹੇ ਨਾ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਨਵੇਂ ਉੱਤੇ। ਸਾਈਕਲਿੰਗ ਵਾਲੇ ਦੇਖ ਕੇ ਕੀੜਾ ਜਿਹਾ ਉੱਠ ਜਾਂਦਾ ਕਿ ਅਸੀਂ ਵੀ ਸਾਈਕਲਿੰਗ ਕਰੀਏ। ਮੈਨੂੰ ਤਾਂ ਇਹਨਾਂ ਲੋਕਾਂ ਤੋਂ ਵੇਖ ਕੇ ਸ਼ੌਂਕ ਪੈਂਦਾ ਹੁੰਦਾ। ਕਾਹਦੇ ਪਿੰਡ ਨੇ, ਚੰਡੀਗੜ੍ਹ ਵਰਗੇ ਸ਼ਹਿਰਾਂ ਨੂੰ ਮਾਤ ਪਾਉਂਦੇ ਨੇ। ਰੋਡ ਹੋਏ ਕਿ ਬਸ ਕਹਿੰਦੇ ਨੇ ਜਿੰਨਾ ਜ਼ੋਰ ਹੈਗਾ ਗੱਡੀ 'ਚ ਉਨਾ ਲਵਾ ਲਓ ਤੁਸੀਂ, ਭਜਾ ਲਓ ਜਿੰਨੀ ਭਜਾ ਸਕਦੇ ਹੋ। ਸਫ਼ਰ ਨਿਕਲਦਾ ਮਿੰਟਾਂ 'ਚ। ਡੇਢ ਸੌ ਦੀ ਸਪੀਡ ਤੇ ਵੀ ਗੱਡੀ ਜਾਂਦੀ, ਇਦਾਂ ਲੱਗਦਾ ਜਿਵੇਂ ਸੱਠ ਸੱਤਰ ਤੇ ਜਾ ਰਹੀ ਹੁੰਦੀ ਹੈ। ਥਾਂ ਥਾਂ ਤੇ ਕੈਮਰੇ ਲੱਗੇ ਨੇ, ਥਾਂ ਥਾਂ ਤੇ ਪਹਿਲਾਂ ਅਲਰਟ ਕਰ ਦਿੰਦੇ ਨੇ ਕਿ ਅੱਗੇ ਲੱਗਾ ਕੈਮਰਾ, ਆਪਣੀ ਕਰ ਲਓ ਸਪੀਡ ਸਲੋ, ਨਹੀਂ ਤਾਂ ਤੁਹਾਡੇ ਚਲਾਨ ਕੱਟਿਆ ਜਾਏਗਾ। ਤੇ ਤੁਸੀਂ ਸਪੀਡ ਸਲੋ ਕਰ ਲਓਗੇ ਆਟੋਮੈਟਿਕ। ਪਾਲਿਸੀਆਂ ਨੇ ਜੋ ਲਾਗੂ ਕੀਤੀਆਂ ਨੇ ਪੂਰੀਆਂ ਸਖਤੀ ਦੇ ਨਾਲ, ਢਿੱਲ ਨਹੀਂ, ਢਿੱਲ ਤਾਂ ਦੇਣੀ ਨਹੀਂ ਨਾ। ਕੋਈ ਪੁਲਿਸ ਵਾਲਾ ਨਹੀਂ ਕਿਤੇ ਸੜਕ ਤੇ ਮਿਲਣਾ, ਕੋਈ ਤੁਹਾਨੂੰ ਕਿਸੇ ਨੇ ਤੰਗ ਨਹੀਂ ਕਰਨਾ ਬਿਨਾਂ ਵਜ੍ਹਾ ਤੋਂ। ਬਸ ਇਹਨੇ ਚੁੱਪ ਕਰਕੇ ਚਲਾਨ ਤੁਹਾਡੇ ਘਰੇ ਭੇਜ ਦੇਣਾ। ਅੱਜ ਇੰਨੇ ਦਿਨਾਂ ਬਾਅਦ ਤਬੀਅਤ ਤਾਂ ਪਹਿਲਾਂ ਹੀ ਬਹੁਤ ਖਰਾਬ ਚੱਲ ਰਹੀ ਹੈ, ਅੱਜ ਉਸ ਦਾ ਵੀ ਐਂਡ ਹੋ ਗਿਆ। ਅੱਜ ਪਤਾ ਨਹੀਂ ਕੀ ਆ, ਜਿਵੇਂ ਦਿਲ ਜਿਹਾ ਕੱਚਾ ਜਿਹਾ ਨਹੀਂ ਹੋ ਜਾਂਦਾ, ਵੋਮਿਟ ਆਉਣ ਵਾਲਾ ਕੰਮ, ਉਹ ਕੰਮ ਹੋਇਆ ਪਿਆ। ਇਹ ਮੈਨੂੰ ਹੋਇਆ ਸੀ ਜਦੋਂ ਮੈਂ ਫਸਟ ਟਾਈਮ ਆਇਆ ਸੀ, ਤਾਂ ਸੇਮ ਅੱਜ ਉਹੀ ਫੀਲਿੰਗ ਫੇਰ। ਹੁਣ ਜਾ ਰਹੇ ਆ ਇੱਥੇ ਕੋਈ ਟੌਨਿਕ ਖਰੀਦਣ ਕਿ ਉਹਦੇ ਨਾਲ ਥੋੜ੍ਹਾ ਜਿਹਾ ਸੈੱਟ ਹੋ ਜਾਈਏ, ਨਹੀਂ ਤਾਂ ਸਫ਼ਰ ਸ਼ਾਇਦ ਮੈਂ ਕੈਂਸਲ ਕਰਦਾ ਅੱਜ ਅੱਗੇ ਦਾ।
ਆਹ ਪ੍ਰੋਡਕਟ ਖਰੀਦ ਕੇ ਲਿਆਇਆ ਮੈਂ, ਲਾਸਟ ਟਾਈਮ ਆ ਪੀਤਾ ਸੀ ਉਦੋਂ ਠੀਕ ਹੋ ਗਿਆ ਸੀ। ਤੇ ਇਹਦੇ ਨਾਲ ਥੋੜਾ ਜਿਹਾ ਕਾਲਜਾ ਸਾਫ਼ ਹੋ ਜਾਂਦਾ। ਜੇ ਕਰ ਗਿਆ ਹੈਲਪ ਤਾਂ ਗੁੱਡ ਹੈ, ਨਾ ਕੀਤਾ ਤੇ ਚਲੋ ਤਾਂ ਵੀ ਗੁੱਡ ਹੀ ਆ ਫਿਰ। ਉਹ ਤਾਂ ਗਲ ਦੇ ਵਿੱਚ ਅੰਗੂਠਾ ਦੇ ਕੇ ਇੱਕ ਵਾਰੀ ਉਲਟੀ ਕਰਦੇ। ਇਹ ਪਿੰਡ ਦਾ ਨਾਂ ਪਤਾ ਨਹੀਂ ਕੀ ਹੈ। ਇਹ ਪਿੰਡ ਹੈ ਬਾਈ ਕਾਲਾ ਫਿਲਾ।
ਕਾਲਾ ਫੁੱਲ। ਹੂੰ
ਆਪਾਂ ਕਾਲਾ ਫਿਲਾ ਵੀ ਜਾਣਾ ਹੈ ਹਨਾ। ਚੱਲ ਆਉਂਦਿਆਂ ਦੇਖਦੇ ਹਾਂ, ਉਹਨੂੰ ਫੋਨ ਕਰਾਂਗੇ ਭਾਜੀ ਨੂੰ। ਬੋਂਚੋ ਕਲਰ ਆ ਇੱਥੇ ਨਾ ਜਿਹੜਾ ਟ੍ਰੇਲਰ ਹੈ ਇਹਦਾ ਅਲੱਗ ਰਜਿਸਟ੍ਰੇਸ਼ਨ ਹੈ। ਅੱਗੇ ਮੈਨੂੰ ਤੇ ਸੀ ਗੱਡੀ ਵਾਲਾ ਨੰਬਰ ਲਿਖਿਆ ਹੈ, ਗੱਡੀ ਦਾ ਨੰਬਰ ਅਲੱਗ ਹੈ ਤੇ ਟ੍ਰੇਲਰ ਦਾ ਅਲੱਗ ਹੈ। ਇਹ ਆਈ ਵੀ ਐਫ ਫਰਾਂਸ ਤੋਂ ਹੈ ਨਾ, ਫਰਾਂਸ ਫਰਾਂਸ ਤੋਂ।
ਹੂੰ
ਇਹਨਾਂ ਨੂੰ ਲੱਕੜ ਲੁੱਕੜ ਉੱਥੇ ਸਸਤੀ ਮਿਲੀ ਹੋਣੀ ਹੈ, ਚੱਕ ਲਏ। ਇਹਨਾਂ ਦਾ ਇਹ ਸਿਸਟਮ ਬੜਾ, ਕੱਲ ਵੀ ਉਹ ਪਨੀਤ ਵੀ ਦੱਸ ਰਿਹਾ ਸੀ ਕਿ ਇਹ ਜੇ ਇੱਕ ਦੂਜੇ ਦੇਸ਼ਾਂ ਤੋਂ ਜਿੱਥੇ ਇਹਨਾਂ ਨੂੰ ਸਮਾਨ ਸਸਤਾ ਮਿਲਦਾ ਉੱਥੋਂ ਲੈ ਆਉਂਦੇ ਨੇ। ਇਸ ਰੋਡ ਤੇ ਸਾਨੂੰ ਦੂਜੇ ਦੇਸ਼ਾਂ ਦੀਆਂ ਗੱਡੀਆਂ ਜ਼ਿਆਦਾ ਮਿਲ ਰਹੀਆਂ। ਆਹ ਕਿਹੜੇ ਦੇਸ਼ ਦੀ ਹੈ? ਯੂਕੇ। ਅੱਛਾ, ਆਹ ਗੱਡੀ ਇੰਗਲੈਂਡ ਤੋਂ ਆਈ ਹੋਈ ਹੈ।
ਉਹਦਾ ਸਟੀਅਰਿੰਗ ਹੋਏ ਬੱਲੇ।
ਹਾਂ, ਇਹਦਾ ਰਾਈਟ ਰਾਈਟ ਸਾਈਡ ਸਟੀਅਰਿੰਗ ਹੈ ਨਾ।
ਯਾ
ਹਾਂ, ਬੜਾ ਵਧੀਆ ਨੇ। ਯੂਕੇ ਦੇ ਫਰਾਂਸ ਤੋਂ ਟ੍ਰੇਨ ਜਾਂਦੀ ਹੈ ਨਾ, ਬੜੀ ਵੱਡੀ ਟ੍ਰੇਨ ਹੈ ਫਰਾਂਸ।
ਯਾ ਇੱਥੇ ਬੜੀਆਂ ਬੜੀਆਂ ਵੱਡੀਆਂ ਕਲੋਨੀਆਂ ਨੇ ਉਹਨਾਂ ਦੀਆਂ ਯੂਕੇ।
ਹਾਂ, ਫਰਾਂਸ ਤੋਂ Spain, ਫਰਾਂਸ ਤੋਂ ਸੌਰੀ ਯੂਕੇ ਜਾਂਦੀ, ਯੂਕੇ ਉਹ ਟ੍ਰੇਨ ਦੇ ਵਿੱਚ ਹੀ ਗੱਡੀ ਆ ਜਾਂਦੀ ਹੈ, ਗੱਡੀ ਸਮੇਤ ਹੀ।
ਹੂੰ ਯਾ, ਯੂਕੇ ਦੀਆਂ ਇੱਥੇ ਬੜੀਆਂ ਕਲੋਨੀਆਂ ਨੇ ਵੱਡੀਆਂ ਵੱਡੀਆਂ।
Okay, second time in Amposta. ਇਹ ਆ ਗਿਆ ਆਪਣੇ ਪਿੰਡ ਵਾਲਿਆਂ ਦਾ ਪਿੰਡ, ਆਪਣਾ ਹੀ ਹੈ ਪਿੰਡ ਇਹ ਵੀ। ਇੱਕ ਅਟੈਚਮੈਂਟ ਹੁੰਦੀ ਹੈ ਹਰ ਬੰਦੇ ਨਾਲ ਨਾ, ਕਿ ਮੈਂ ਤੇ ਇੱਥੇ ਆ ਕੇ ਬਗਾਨਿਆਂ ਨੂੰ ਮਿਲਦਾ ਰਹਿੰਦਾ ਵਾਂ, ਕਈ ਜਿਹੜੇ ਹੋਰ ਨਾਲ ਸਟੇਟਾਂ ਦੇ ਵੀ ਹੁੰਦੇ ਨੇ, ਪਰ ਜਦੋਂ ਆਪਣੇ ਪਿੰਡ ਦੇ ਹੁੰਦੇ ਨਾ, ਬਚਪਨ ਇਕੱਠਾ ਬੀਤਿਆ ਹੁੰਦਾ, ਤੇ ਉਹ ਇੱਕ ਅਟੈਚਮੈਂਟ ਹੁੰਦੀ। ਮੈਂ ਬਿਨਾਂ ਮਿਲੇ ਨਹੀਂ ਜਾਂਦਾ ਹੁੰਦਾ। ਤੇ ਵਾਹਿਗੁਰੂ ਇਦਾਂ ਹੀ ਬਣਾਈ ਰੱਖੇ ਸਭ ਨਾਲ ਪਿਆਰ। ਤੇ ਮਿਲਦੇ ਆ ਆਪਣੇ ਯਾਰਾਂ ਨੂੰ ਤੇ ਮਿਲਾਉਂਦੇ ਆ ਤੁਹਾਨੂੰ ਵੀ।
ਤੇ ਦੂਜਾ ਲਾਲਵਾ ਆ ਗਿਆ।
ਦੂਜਾ ਲਾਲਵਾ ਆ ਗਿਆ। ਫਾਈਨਲੀ ਆਪਾਂ ਲਾਲਵੇ ਦੇ ਵਿੱਚ ਇੰਟਰ ਕਰ ਰਹੇ ਹਾਂ। ਬਾਰਸੀ Spain ਦੇ ਵਿੱਚ ਵੀ ਇੱਕ ਲਾਲਵਾ ਹੈਗਾ ਜਿੱਥੇ ਲਾਲਵੇ ਵਾਲੇ ਵੱਸਦੇ ਨੇ। ਆ ਇਹਨਾਂ ਦਾ ਲੰਡਨ ਬ੍ਰਿਜ ਮੈਨੂੰ ਬੜਾ ਵਧੀਆ ਲੱਗਦਾ। ਸੇਮ ਉਹੀ ਫੀਲਿੰਗ ਦੇ ਰੱਖੀ ਲੰਡਨ ਬ੍ਰਿਜ ਵਾਲੀ।
ਯਾ, ਰੀਓ ਰਿਵੇਰਾ।
ਜੀਓ ਬ੍ਰੇ ਚੱਕੋ ਲੰਡਨ ਬ੍ਰਿਜ ਦੀ ਫੀਲਿੰਗ। ਥੱਲੇ ਲੇਕ ਵੀ ਆ, ਥੇਮਸ ਰਿਵਰ। ਅੰਪੋਸਤਾ ਤੀਹ ਦੀ ਸਪੀਡ ਕਰ ਲਓ, ਕੰਟਰੋਲ ਰਾਡਾਰ। ਪੁਰਾਣੇ ਘਰ ਵੀ ਹੈਗੇ ਨੇ ਇੱਥੇ ਹੈ।
ਭਗਵਾਨ ਦੇ ਤੇ ਆ ਗਏ।
ਭਗਵਾਨ ਦੀ ਹੱਟੀ ਆ ਗਈ, ਇਹ ਮੈਂ ਦੀ ਹੱਟੀ ਆ ਗਈ। ਸਿਗਰਟ ਇੱਥੇ ਹਰ ਇੱਕ ਦੇ ਮੂੰਹ 'ਚ ਹੈ, ਉਮਰ ਦਾ ਕੋਈ ਲਿਹਾਜ਼ ਨਹੀਂ, ਨਾਬਾਲਗ ਵੀ ਪੀਵੀ ਜਾਂਦੇ ਨੇ।
ਬਾਹਲੀ ਛੋਟੀ ਗੱਡੀ 'ਚ ਐਂਟਰ।
ਇਹ ਗਲੀ ਜਿਹੀ 'ਚ ਵਾੜਿਆ ਉਹਨੇ ਕਿੱਧਰੋਂ ਜਾਣਾ
ਅੱਛਾ,
ਲੰਘ ਜਾਣਾ।
ਕਾਫੀ ਪੁਰਾਣਾ ਪਿੰਡ ਹੈ ਨਾ ਇਹ, ਬਿਲਡਿੰਗਾਂ ਤੋਂ ਲੱਗਦਾ ਪਿਆ।
ਹਾਂ,
ਥੋੜੀ ਜਿਹੀ ਜਗ੍ਹਾ ਤੇ ਕੱਟ ਮਾਰਦਾ ਕਿ ਇੱਥੇ ਪਾਰਕਿੰਗ ਕਰ ਲਓ ਤੁਸੀਂ। ਇਹਦਾ ਨਾਮ ਕਦੋਂ ਬਦਲਣਾ ਤੁਸੀਂ ਇੰਪੋਸਟਾ ਦਾ?
ਬਸ ਨਹੀਂ ਬਦਲਿਆ ਜਾਂਦਾ। ਹੋਰ ਜੀ ਭਾਈ?
ਕੀ ਹਾਲ ਚਾਲ ਨੇ ਵੀਰ ਦੇ? ਠੀਕ ਆ।
ਵਧੀਆ ਜੀ, ਸਭ ਵਧੀਆ।
ਪਹੁੰਚ ਗਏ।
ਹੋਰ ਜੀ,
ਆ ਬਾਬਾ ਸਾਹਿਬ, ਮੈਂ ਕਦੋਂ ਨਾਮ ਬਦਲੋਗੇ ਇਸ ਪਿੰਡ ਦਾ? ਸੀ ਅੱਗੇ ਹੁੰਦਿਆਂ ਗੱਲਾਂ ਕਰ ਰਹੀ, ਮੈਂ ਇੰਪੋਸਟਾ ਨਹੀਂ ਤੇ ਲਾਲਵਾ ਟੂ ਕਰਨਾ ਪੈਣਾ।
ਨਹੀਂ, ਵਧੀਆ ਅੱਗੇ ਭਾਜੀ।
ਹੋਰ ਘਰੇ ਸਭ ਠੀਕ ਠਾਕ ਜੀ?
ਕਿਰਪਾ ਵੀਰੇ, ਬਹੁਤ ਵਧੀਆ, ਬਹੁਤ ਵਧੀਆ।
ਲੜਾਕੇ ਵੀ ਸੁਣਾ ਦੇ, ਉਹ ਬੜਾ ਸੌਂਦਾ ਹੁੰਦਾ। ਨਹੀਂ, ਚੱਲ ਜਾ ਫਿਰ ਅੰਦਰ ਜਾ।
ਲੈ ਆ ਜਾ, ਉਹ ਬਾਵੇ ਆ ਜਾ ਇੱਧਰ ਆ ਜਾ,
ਇੱਧਰ ਆ, ਗੱਲ ਸੁਣ ਓਏ। ਹੈਲੋ,
ਆ ਜਾ, ਬਣਾਵਾਂਗੇ ਤੈਨੂੰ ਸਿੱਧੂ ਮੂਸੇ ਵਾਲਾ।
ਸਿੱਧੂ ਮੂਸੇ ਵਾਲਾ
ਚੱਲ ਸਿੱਧੂ ਮੂਸੇ ਵਾਲੇ ਦਾ ਸੁਣਾ ਦੇ ਕੋਈ,
ਉਹ ਗਾਣਾ ਸੁਣਾ ਬੱਚੇ ਨੂੰ, ਗਾਣਾ ਸੁਣਾ ਦੇ ਚੱਲ।
ਸੁਣਾ ਦੇ ਗਾਣਾ।
ਸੁਣਾ ਦੋ।
ਲੈ ਇਹਦੇ ਚ ਤੈਨੂੰ ਲੱਭਣਾ ਤੂੰ, ਚੱਲ ਗਾਣਾ ਸੁਣਾ ਕੋਈ। ਉਦੋਂ ਦਾ ਹੇਕਾਂ ਲਾਈ ਜਾਂਦਾ, ਹੁਣ ਤੂੰ ਚੁੱਪ ਕਰ ਗਿਆ।
ਉਹ ਨਹੀਂ, ਨੱਚ ਕੇ ਵਿਖਾ ਦੇ। ਚੱਲ ਆ ਰੱਖ ਦੇ ਬਾਹਰ, ਡਾਂਸ ਹੀ ਕਰਦੇ।
ਚੱਲ ਡਾਂਸ ਹੀ ਕਰ ਦੇ, ਸਪੈਨਿਸ਼ ਹੀ ਸੁਣਾ ਦੇ ਕੋਈ।
ਪੰਗਾ ਇਹ।
ਭਾਈ ਸਿਆਪਾ ਜਦੋਂ ਕਬਜ਼ਾ ਹੋ ਜਾਏ ਨਾ,
ਇੱਥੇ ਫਿਰ ਇਹੀ ਚ ਪੰਗਾ ਆ। ਹੁਣ ਘਰ ਲੈ ਕੇ ਇੱਥੇ ਛੱਡ ਦੋ, ਮੁੜ ਕੇ ਸਾਲਾ ਕਬਜ਼ਾ ਕਰ ਲੈ, ਨਾ ਉਹਨੂੰ ਕੱਢਣ ਜੋਗੇ ਨਾ ਉਹਨੂੰ ਛੱਡਣ ਜੋਗੇ।
ਜਨਾਨੀ ਪ੍ਰਧਾਨ ਦੇਸ਼ ਹੈ,
ਜਨਾਨੀ ਤਾਂ ਸਿਰਫ ਸੰਗਲ ਨਹੀਂ ਬੰਦੇ ਨੂੰ ਪਾਇਆ ਇਹ ਸਾਰਾ ਕੁਛ।
ਉਹ ਜਨਾਨੀ ਨੇ ਰੱਖੀ ਹੈ ਕੁੜੀ ਆਪਣੀ ਦੋਹਤਰੀ ਲੈ ਆਂਦੀ ਤੇ ਉਸ ਬੱਚੇ ਕਰਕੇ ਪੁਲਿਸ ਵੀ ਕੱਢ ਸਕਦੀ।
ਇੰਡੀਅਨ ਹੈ।
ਉਹ ਨਹੀਂ, ਉਹ ਹੋਵੇ ਮੁਲਕ ਦਾ
ਮੈਂ ਕਿਹਾ ਦੋ ਤਰੀ ਦੋ ਤਰੀ ਰਿਸ਼ਤੇ ਕਾਫੀ ਕੱਢੀ ਫਿਰਦੇ ਹੋ।
ਬੜਾ ਜੀ ਅਰਜਨਟੀਨਾ ਦੀ।
ਇਹ ਇਹ ਮੈਨੂੰ ਪਤਾ ਹੈ।
ਅੱਛਾ, ਅਰਜਨਟੀਨਾ।
ਪਤਾ ਨਾ ਇੱਥੇ ਤੇ ਕਾਨੂੰਨ ਦਾ।
ਉਹ ਥੱਲੇ ਡਰਾਇੰਗ ਰੂਮ ਤੇ ਰਸੋਈ।
ਬੰਦੇ ਭਾਵੇਂ ਸੁੱਤੇ ਹੋਣ ਤੇਰੇ।
ਮੱਝਾਂ ਦਾ ਆ ਨਾਲ ਮਾਰਕੀਟ ਅੱਗੇ ਤੇ Sí, buenas noches.
ਆਈਡੀ ਇੱਥੇ ਨਾ।
¿Cómo estás? ਆ ਭੰਨਿਆ ਸੀ, ਮੀਟਰ ਲਾਇਆ ਸੀ ਬਾਹਰ, ਆ ਨਵਾਂ ਲਾਇਆ ਸਾਰਾ ਇੱਥੇ। ਰੰਗ ਕਰਾਉਣਾ ਬਾਹਰ ਅਜੇ।
ਅੰਪੋਸਤਾ ਨੂੰ ਕਰੀਏ ਬਾਏ ਬਾਏ ਤੇ ਚੱਲੀਏ ਫਿਰ ਆਪਾਂ ਹੁਣ ਵਲੈਂਸੀਆ ਦੇ ਰਸਤੇ ਤੇ। ਟਾਈਮ ਕਾਫੀ ਹੋ ਚੁੱਕਾ ਹੈ, ਸਵਾ ਨੌ ਹੋ ਚੁੱਕੇ ਨੇ, ਲੇਟ ਹੋ ਗਏ ਆ।
ਓਕੇ ਮੇਰਾ ਵੀਰ, thank you.
Okay ਭਾਈ, ਓਕੇ ਓਕੇ ਭਾਈ।
ਠੀਕ ਠੀਕ ਹੈ ਭਾਜੀ, ਓਕੇ, ਬੜਾ ਵਧੀਆ ਲੱਗਾ ਮਿਲ ਕੇ। ਠੀਕ ਹੈ, ਓਕੇ ਓਕੇ, ਚਲੋ ਭਾਜੀ।
ਬੰਦੇ ਸਾਰੇ ਘੈਂਟ ਨੇ।
ਚੰਗੇ ਆ ਨਾਈਸ।
ਬਾਕੀ ਪਿੰਡ ਦਿਆਂ ਨੂੰ ਮਿਲ ਕੇ ਤੇ ਦਿਲ ਬਾਗੋ ਬਾਗ ਹੋ ਜਾਂਦਾ, ਏਦਾਂ ਲੱਗਦਾ ਜਿਵੇਂ ਪਿੰਡ 'ਚ ਹੀ ਬੈਠੇ ਆ।
ਯਾ।
ਬੜਾ ਮਾਣ ਸਤਿਕਾਰ ਦਿੱਤਾ ਸਾਰਿਆਂ ਨੇ। ਵਾਹਿਗੁਰੂ ਜਿਉਂਦੇ ਵਸਦੇ ਰੱਖੇ, ਵਧੀਆ ਮੁਕਾਮ ਹਾਸਲ ਕੀਤੇ ਨੇ ਇਹਨਾਂ ਨੇ। ਇਹੀ ਹੁੰਦਾ ਯਾਰ, ਪਿੰਡ ਛੱਡਿਆ ਵੀ ਇਹ ਤੇ ਫਿਰ ਕੁਛ ਬਣ ਕੇ ਤਾਂ ਦਿਖਾਓ ਨਾ।
ਇੱਕ ਸੌ ਤਿਰਾਸੀ ਹੋ ਗਿਆ, ਹੁਣ ਹੋਰ ਵਧਾਤਾ।
ਪਹਿਲਾਂ ਕਿੰਨਾ ਸੀ? ਇੱਕ ਸੌ ਨੜਿੰਨਵੇਂ ਦਿਖਾ ਰਿਹਾ ਸੀ ਨਾ।
ਇੱਕ ਸੌ ਨੱਬੇ, ਇੱਕ ਸੌ ਨੱਬੇ ਵਾਪਸ ਕਰਨਾ।
ਫਾਈਨਲੀ ਵਲੈਂਸੀਆ ਕਰ ਗਏ ਆ ਐਂਟਰ ਤੇ ਸਾਡੇ ਸ਼ੀਸ਼ੇ ਤੇ ਜੰਮ ਚੁੱਕੀ ਹੈ ਮੈਲ ਤੇ ਗਲਾ ਹੋ ਗਿਆ ਖਰਾਬ ਜਿੱਦਾਂ ਦੇ ਆਏ ਹੋਏ ਆ। ਚਲੋ ਹੁਣ ਕੀ ਸਾਫ ਹੋ ਗਿਆ, ਹੁਣ ਤੋਂ ਵੀ ਜ਼ਿਆਦਾ ਖਰਾਬ ਹੋ ਗਿਆ। ਵਾਹ ਵਾਹ, ਇਹ ਨਹੀਂ ਹੁੰਦਾ ਸਾਫ। ਰਾਤ ਦੇ ਸਵਾ ਗਿਆਰਾਂ ਹੋ ਗਏ ਨੇ, ਗਿਆਰਾਂ ਵੱਜ ਕੇ ਅਠਾਰਾਂ ਮਿੰਟ। ਤਬੀਅਤ ਹੋ ਗਈ ਡਾਊਨ, ਗਲਾ ਗਿਆ ਬੈ, ਪਹੁੰਚ ਗਿਆ ਵਲੈਂਸੀਆ। ਤੇ ਅੱਜ ਦਾ ਵਲੌਗ ਰੱਖਦੇ ਇੱਥੋਂ ਤੱਕ, ਮਿਲਦੇ ਹਾਂ ਸਵੇਰੇ ਵਲੈਂਸੀਆ ਤੋਂ, Spain ਤੋਂ ਹੀ ਹੈ, Spain 'ਚ ਹੀ ਹੈ। ਚੈਨਲ ਸਬਸਕ੍ਰਾਈਬ ਕਰ ਦਿਓ। ਹਾਂ, ਆਹ ਕੰਮ ਵਧੀਆ ਨਾ, ਭਾਜੀ ਨੇ ਬਾਹਰੋਂ ਲਾਈਟ ਦੇ ਦਿੱਤੀ। ਤੇ thank you ਭਾਜੀ, thank you ਤੁਹਾਡਾ ਵੀ ਜੇ ਇੱਥੋਂ ਤੱਕ ਦੇਖੀ ਵੀਡੀਓ। ਮਿਲਦੇ ਆ ਫਿਰ ਸਵੇਰੇ। ਆਹ ਚੀਜ਼ ਮੈਂ ਬੜੇ ਸਮੇਂ ਤੋਂ ਚਾਹੁੰਦਾ ਵਾਂ ਕਿ ਸਾਡੇ ਦੇਸ਼ ਦੇ ਵਿੱਚ ਇਦਾਂ ਹੋਵੇ, ਕਿਉਂਕਿ ਸਾਡੇ ਦੇਸ਼ ਦੀ ਧਰਤੀ ਬਹੁਤ ਉਪਜਾਊ ਹੈ। ਆਹ ਫੁੱਟਪਾਥ ਹੈ, ਹਨਾ? ਆ ਗਿਆ ਇੱਕ ਮਿੰਟ। ਆਹ ਫੁੱਟਪਾਥ ਹੈ ਔਰ ਸੰਤਰੇ ਦਾ ਬੂਟਾ, ਥੱਲੇ ਸੰਤਰੇ ਡਿੱਗੇ ਨੇ, ਉਹ ਦੇਖੋ ਸਾਹਮਣੇ ਸੰਤਰੇ ਹੀ ਸੰਤਰੇ। ਮਿਲੀਏ ਆਪਣੇ ਸੱਜਣ ਨੂੰ, ਮਿਸਟਰ ਸੋਨੂ ਸਿੰਘ। ਕੀ ਹਾਲ ਹੈ ਭਾਜੀ?
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਵਧੀਆ ਭਾਜੀ, ਤੁਸੀਂ ਸੁਣਾਓ ਕਿੱਦਾਂ?
ਸੌਰੀ ਤੰਗ ਕੀਤਾ ਤੁਹਾਨੂੰ ਅੱਧੀ ਰਾਤ।
ਨਹੀਂ, ਬਹੁਤ ਵਧੀਆ। ਅੱਧੀ ਰਾਤ ਭਾਜੀ ਕਿੱਥੇ?
ਹੋਰ ਅੱਧੀ ਰਾਤ ਸਾਡੇ ਤੋਂ ਹੋ ਗਈ, ਸਾਢੇ ਗਿਆਰਾਂ ਹੋ ਗਏ ਨੇ।
ਏਰੀਆ ਕਿਹੜਾ ਪੈਂਦਾ ਹੈ?
ਅਰੇ ਨੌ ਵਜੇ ਤੋਂ ਭਾਜੀ।
ਨੋ
ਹਾਂਜੀ
ਵਲੈਂਸੀਆ ਜੀ ਹੈ ਨਾ?
ਐ ਤੇ ਵਲੈਂਸੀਆ ਜੀ, ਪਰ ਬਾਰ ਬਾਰ ਪੈ ਜਾਂਦਾ ਮੁੜ ਕੇ ਬਾਲਟੀ ਤੇਰੇ ਮੋਢੇ ਧਰੀ ਹੁੰਦੀ ਹੈ, ਮੋਢਾ ਉਹ ਕਈਆਂ ਨੇ ਤੇ ਐ ਮੋਢੇ ਤੋਂ ਥੱਲੇ ਵੀ ਜਦੋਂ ਨਾਰਮਲ ਬਾਲਟੀ ਏਦਾਂ ਚੁੱਕ ਚੁੱਕ ਕੇ, ਫਿਰ ਮੁੜ ਕੇ ਕਾਖੇ ਲੱਦ ਲੱਦ ਕੇ ਉੱਥੇ ਕਾਮਿਊਨ ਭਰਨੇ, ਕਾਮਿਊਨ ਭਰਾਓ, ਫਿਰ ਉਹ ਲੱਦ ਲੋਡ ਕਰਾਓ।
ਹਾਂਜੀ। ਐਵੇਂ ਐਵੇਂ ਭਾਜੀ। ਪਰ ਇੱਥੇ ਨਿਸ਼ਾਨ ਪੈ ਜਾਂਦਾ ਪੂਰਾ। ਬੜਾ ਕੰਮ ਹੈ ਭਾਜੀ, ਬੜਾ ਜ਼ਿਆਦਾ।
ਇਹ ਲੱਗੇ ਨੇ ਆਪਣਾ ਐਕਸਪੀਰੀਅੰਸ ਦੱਸਣ ਕੀ ਕੀ ਕਰਦੇ ਨੇ। ਮੈਨੂੰ ਕਹਿੰਦਾ, ਮੈਂ ਜਿੱਥੇ ਵੀ ਜਾਂਦਾ ਮੈਂ ਸਾਰਿਆਂ ਨੂੰ ਪੁੱਛਦਾ ਤੁਹਾਡੀ ਤਨਖਾਹ ਕਿੰਨੀ, ਤੁਹਾਡੀ ਤਨਖਾਹ ਕਿੰਨੀ ਹੈ, ਹਨਾ। ਮੈਨੂੰ ਭਾਜੀ ਅੱਗੇ ਬਾਰ ਬਾਰ ਟੋਕੀ ਜਾ ਰਹੇ ਨੇ, ਕਹਿੰਦਾ ਜਿੱਥੇ ਜਾਂਦਾ ਸਾਰਿਆਂ ਨੂੰ ਤਨਖਾਹਾਂ ਪੁੱਛੀ ਜਾਂਦਾ ਨਾ। ਮੈਂ ਕਿਹਾ ਮੈਂ ਐਕਸਪੀਰੀਅੰਸ ਲੈ ਰਿਹਾ ਬੰਦੇ ਇੱਥੇ ਕਿੰਨਾ ਕੁ ਪੈਸਾ ਕਮਾ ਰਹੇ ਨੇ ਨਾ। ਤੇ ਮੈਨੂੰ ਹੁਣ ਅੱਗੇ ਤੇ ਜ਼ੋਰ ਲਾ ਰਹੇ ਨੇ, ਕਹਿੰਦੇ ਚੱਲ ਸੰਤਰਿਆਂ ਦੇ ਚੱਲ ਤੂੰ ਇੱਕ ਦਿਹਾੜੀ ਤੇ ਲਾ ਕੇ ਆ ਮਾੜਾ ਜਿਹਾ ਕਿ ਪੈਸਾ ਬਣਦਾ ਕਿੱਦਾਂ, ਉੱਦਾਂ ਪਤਾ ਲੱਗਦਾ। ਵਾਕਈ ਇੱਥੇ ਪੈਸਾ ਬਹੁਤ ਟਫ ਬਣਦਾ। ਪਹਿਲਾ ਬੰਦਾ ਮੈਨੂੰ ਅੱਜ ਸਵੇਰ ਦਾ ਜਿਹੜਾ ਕਹਿੰਦਾ ਮੇਰੇ ਇੰਨੀ ਦਿਹਾੜੀ ਹੈਗੀ ਹੈ ਨਾ। ਚਲੋ ਵਧੀਆ ਗੱਲ ਹੈ, ਇੰਨਾ ਚਾਹੀਦਾ ਵੀ। ਸਭ ਤੋਂ ਪਹਿਲਾ ਬੰਦਾ ਮੈਨੂੰ ਮਿਲਿਆ ਜਿਹਨੇ ਮੈਨੂੰ ਆਪਣੀ ਵੱਧ ਦਿਹਾੜੀ ਦੱਸੀ, ਪਤਾ ਨਹੀਂ ਦੋ ਸੌ ਚਾਰ ਸੌ ਦਾ ਝੂਠ ਬੋਲਤਾ ਕਿ ਸੱਚਮੁੱਚ ਇੰਨੀ ਹੈਗੀ।
ਕਮਾਲ ਦੀ।
ਤੇ ਵਾਕਿਆ ਬੜੀ ਵਧੀਆ ਗੱਲ ਹੈ। ਤੇ ਫਿਰ ਚਲੋ ਤੁਹਾਡਾ ਕੰਟੀਨਿਊ ਰੱਖੋ ਆਪਣਾ ਐਕਸਪੀਰੀਅੰਸ, ਕੀ ਕੀ ਬਣਦਾ ਰਿਹਾ ਫਿਰ ਹੋਰ। ਅੱਛਾ ਜੀ, ਗੰਢਿਆਂ ਦੀ ਤੁਸੀਂ ਗੱਲ ਦੱਸ ਰਹੇ ਸੀ, ਗੰਢੇ ਕਿੰਨੀ ਕਿਲੋਮੀਟਰ ਦੀ ਲਾਈਨ ਹੁੰਦੀ ਹੈ?
ਭਾਜੀ ਉਹ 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 ਜ਼ਿਆਦਾ ਕੁੱਤਾ ਕੰਮ ਹੈ। ਉਹ ਉਹ ਤੇ ਡੇਢ ਕਿਲੋਮੀਟਰ ਦੀ ਲਾਈਨ ਹੈ ਤੇ ਬੰਦੇ ਬਸ ਆਪਣੇ ਗੋਡਿਆਂ ਭਾਰ ਹੀ ਜਾਣਾ ਜੀ।
ਤੁਰੇ ਜਾਂਦੇ ਆ।
ਅੱਛਾ, ਸਿੱਧੇ ਨਹੀਂ ਹੋਣਾ।
ਗੰਡਾ ਗੰਡੇ ਤੇ ਇੰਡੀਆ ਕਿਆਰੀ ਕੋਈ ਬੀਜੀ ਹੁੰਦੀ ਤੇ ਉਹ ਨੀ ਕੋਈ ਪੱਟ ਕੇ ਲਿਆਉਂਦਾ ਘਰ।
ਸਿੱਧੇ ਨਹੀਂ ਹੋਣਾ ਜੀ। ਉਹ ਉਹ ਨਹੀਂ ਜਾਂਦਾ ਜੀ।
ਨਾ ਭਰਾਵਾ, ਮੇਰੇ ਵਾਲੇ ਗੰਢੇ ਨੂੰ ਮਿਲਦਾ ਇੱਕ ਮਰਲਾ, ਮੈਂ ਗੰਢੇ ਘਰੇ ਲਾਏ ਹੋਣੇ ਨੇ, ਗੋਡੇ ਨਹੀਂ ਜਾਂਦੇ।
ਉਹ ਨੀ ਗੋਡੇ ਨੀ ਜਾਂਦੇ।
ਮੈਂ ਦੋ ਤਿੰਨ ਵਾਰੀ ਫਾਲੀਆਂ ਨਵੀਆਂ ਖਰੀਦ ਕੇ ਲੈ ਗਿਆ, ਮੈਂ ਕਿਹਾ ਇਹ ਛੇਤੀ ਉਹ ਗੋਟ ਦੇਣਗੀਆਂ, ਪਰ ਫਿਰ ਵੀ ਉਹ ਘਾਹ ਦੇ ਨਾਲ ਦੱਬੇ ਪਏ ਨੇ ਅਜੇ ਵੀ।
ਕੋਈ
ਵਾਕਈ ਗੰਢੇ
ਤਿੰਨ ਸਾਲ ਤਿੰਨ ਸਾਲ ਬਾਅਦ ਚੱਪਣੀਆਂ ਨਵੀਆਂ ਪਵਾਉਣੀਆਂ ਪੈਂਦੀਆਂ ਜੀ ਗੋਡਿਆਂ ਦੀਆਂ ਜੀ।
ਗੋਡਿਆਂ ਦੀਆਂ
ਸਹੀ ਗੱਲ ਹੈ, ਰੁੜ ਗਿਆ ਨਾ
ਯਾਰ ਸੱਚੀ
ਉਹ ਉਹ ਰੁੜ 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 ਗਏ ਜੀ।
ਸਾਡੇ।
ਸੱਚੀ ਬਾਕੀ ਪੈਸਾ ਇਹਨਾਂ ਵਿਦੇਸ਼ਾਂ 'ਚ ਸੌਖਾ ਨਹੀਂ ਬਣਦਾ ਹੈਗਾ।
ਧੰਨ ਨੇ ਆਪਾਂ ਬੜਾ ਬੜਾ ਔਖਾ ਵਾ ਖੇਤੀ 'ਚ ਬਹੁਤ ਔਖਾ ਹੋਇਆ ਵਾ।
ਬੜਾ ਹੋਇਆ ਜੀ।
ਤੇ ਉਹ ਸੰਤਰਿਆਂ ਦਾ ਕਿਵੇਂ ਜਿਹੜਾ ਕਹਿੰਦੇ ਸੀ ਕਿ ਉੱਤੇ ਬੂਟੇ ਤੇ ਰਹਿ ਜਾਂਦੇ ਨੇ ਉੱਤੇ ਚਾਰ ਕੁ।
ਉਹ ਇੱਕ ਲਾ ਲਓ ਬੰਦਾ, ਆਪਾਂ ਖੋਤੇ ਦੇ ਵਜਨ ਲੱਦਦੇ ਆ ਜੀ, ਉਹ ਲੱਗੇ ਜਾਂਦੇ ਨੇ, ਲੱਗੇ ਜਾਂਦੇ। ਭਾਜੀ ਇਦਾਂ ਹੀ ਹੈ, ਮਿਹਨਤ ਕਰੋ, ਕੁਛ ਨਹੀਂ ਹੈਗਾ ਨਾ, ਮਿਹਨਤ ਸਭ ਤੋਂ ਜ਼ਰੂਰੀ ਹੈ ਭਾਜੀ। ਹਰ ਇੱਕ
ਨਿਚੋੜ ਕੇ ਰੱਖ ਦਿੰਦੀ ਮਿਹਨਤ ਇੱਥੋਂ ਦੀ।
ਬਿਲਕੁਲ ਜੀ, ਬਾਕੀ Europe ਦਾ ਹਾਰਡ ਵਰਕ ਹੈਗਾ।
ਹੂੰ।
ਪੰਜਾਂ ਪੰਜ ਸੱਤ ਸਾਲ ਛੱਡ ਕੇ ਫਿਰ ਆਪਣੇ ਹੀ ਬਾਅਦ ਚੋਂ ਜੀ ਪੰਜਾਂ ਸੱਤਾਂ ਸਾਲਾਂ 'ਚ ਬੰਦਾ।
ਹਾਂ, ਸਟਾਰਟਿੰਗ ਕੱਚੇ ਬੰਦੇ ਦਾ ਥੋੜ੍ਹਾ ਜਿਹਾ ਔਖਾ ਹੁੰਦਾ ਨਾ, ਕਿ ਜਿਹੜਾ ਬੰਦੇ ਨੂੰ ਕੋਈ ਕੰਮ ਨਹੀਂ ਆਉਂਦਾ, ਫਿਰ ਆ ਕੇ ਖੇਤਾਂ 'ਚ ਵੜਿਆ ਰਹਿੰਦਾ।
ਹਾਂਜੀ।
ਇਹ ਲੋਕ ਕੰਮ ਸਿੱਖ ਕੇ ਨਹੀਂ ਨਾ ਹੁੰਦਾ, ਪ੍ਰੋਬਲਮ ਇਹ ਹੈ।
ਹੂੰ, ਇਹ ਤਾਂ ਸਭ ਤੋਂ ਵੱਡੀ ਗਲਤੀ ਹੈ।
ਜਿਹਨੂੰ ਕਹੀਦਾ ਉਹ ਹੀ ਕਹਿੰਦਾ ਨਾ ਉੱਥੇ ਜਾ ਕੇ ਸਿੱਖ ਲਾਂਗੇ, ਤੁਸੀਂ ਕਿਹੜਾ ਸਿੱਖ ਕੇ ਗਏ? ਕੋਈ ਕੰਮ ਸਿੱਖ ਕੇ ਆਵੇ, ਹਾਰਡ ਵਰਕ, ਕਿਸੇ ਵੀ ਕੰਟਰੀ 'ਚ ਜਾਣਾ ਕੰਮ ਆਉਂਦਾ ਹੋਣਾ ਚਾਹੀਦਾ ਕੋਈ ਵੀ।
ਇੱਦਾਂ ਹੀ ਹੈ ਭਾਜੀ।
ਉਹ ਕਮਲ ਕਹਿੰਦੇ ਸੀ ਹੁੰਦਾ ਕਿ ਵਧੀਆ ਸੌਖੇ ਜਿਹੇ ਬਚੇ ਸਾਂ ਦਾ, ਹੁਣ ਪੈਂਤੀ ਪੈਂਤੀ ਕਿਲੋ ਦੀ ਚੁੱਕਣੀ ਪੈਂਦੀ ਹੈ ਗੰਢਿਆਂ ਵਾਲੀ, ਤੇ
ਬਾਈ
ਹੂੰ।
ਬੜਾ ਮਿਹਨਤ ਬੜੀ ਹੈ। ਸਭ ਤੋਂ ਵੱਡੀ ਗੱਲ ਕਿ ਸਵੇਰੇ ਉੱਠਣਾ ਹੋਣਾ, ਰਸੋਈ 'ਚ ਹੀ ਅਸੀਂ ਬੈਠੇ ਹੋਏ ਸੀ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਖਾਣਾ ਵੀ ਆਪ ਬਣਾ ਕੇ ਲੈ ਕੇ ਜਾਣਾ, ਫਿਰ ਖਾਣਾ ਵੀ ਆਪ। ਇਹ ਸਭ ਤੋਂ ਵੱਡਾ ਟਫ ਕੰਮ ਹੈ।
ਹਮ,
ਹੋਰ ਸਾਂਝਾ ਕਰੋ ਆਪਣਾ ਐਕਸਪੀਰੀਅੰਸ ਸਟਰਗਲ ਦਾ।
ਭਾਜੀ ਆਪਾਂ ਹੋ ਸਕੇ ਸਵੇਰੇ ਨਾ ਕਰੀਏ ਜੀ ਗੱਲ।
ਆਪਾਂ ਕਿਹੜਾ ਹੁਣ ਪੈਗ ਲਾਇਆ, ਦੁੱਧ ਪੀ ਕੇ ਬੈਠੇ ਆ।
ਚੇਤਾ ਚੇਤਾ ਭੁੱਲ ਗਿਆ ਭਾਜੀ।
ਵਿਖਾ ਹੀ ਲਿਆਉਂਦੇ ਆ, ਤੂੰ ਜਾ ਹੀ ਸੰਤਰਿਆਂ ਨੂੰ ਛੱਡ ਆਉਣਾ ਉੱਥੇ।
ਕੱਲ੍ਹ ਨੂੰ ਆਪਾਂ ਭਾਜੀ, ਹਾਂਜੀ।
ਕਿੰਨੀ ਕਿੰਨੇ ਕੁ ਦੂਰ ਨੇ ਤੋਂ ਸੰਤਰਿਆਂ ਦੇ ਬਾਗ ਤੁਹਾਡੇ?
ਲੈ ਕੇ ਜਾਣੇ ਨੇ।
ਭਾਜੀ ਇੱਥੋਂ ਤਕਰੀਬਨ ਵੀਹ ਪੱਚੀ ਕਿਲੋਮੀਟਰ ਹੈਗੇ ਨੇ।
ਓਕੇ।
ਕੋਈ ਨਹੀਂ, ਜਾ
ਤੇ ਜੇ ਉਦਾਂ
ਉਹ ਕਵਾਦਰੀ ਵਾਲੇ ਨੂੰ ਕਹਿਣਾ ਪੁੱਛ ਕੇ ਸਵੇਰੇ ਇਹਨੂੰ ਤੇ ਬਿਠਾ ਕੇ ਆਊਂ ਗੱਡੀ
ਇਹ ਤੇ ਮੇਰੇ ਪਿੱਛੇ ਪਏ ਨੇ, ਕਹਿੰਦੇ ਨੇ ਇੱਕ ਦਿਨ ਕੰਮ ਕਰ ਇੱਥੇ।
ਜਾਣ ਲੱਗਾ ਮੈਂ ਲੈ ਜਾਵਾਂਗਾ, ਜੇ ਕਿਹਾ ਮੈਨੂੰ ਬਾਲਟੀ ਦੇ ਮੈਂ ਖਿੱਚ ਕੇ ਲੈ ਜਾਣਾ ਲੈ ਜਾਵਾਂਗਾ।
ਉਹ ਨਾ, ਇੱਕ ਅੱਧਾ ਦਿਨ ਤਾਂ ਮੈਂ ਕਰ ਸਕਦਾ, ਮੈਂ ਜੋੜ ਦੇਣਾ।
ਭਾਜੀ ਗੇੜਾ
ਮੈਨੂੰ ਪਤਾ ਯਾਰ ਕੰਮ ਬਹੁਤ ਟਫ ਹੁੰਦਾ ਇੱਥੇ।
ਗੇੜਾ ਗੇੜਾ ਮਾਰ ਇੱਕ ਵਾਰੀ ਹੈ ਨਾ, ਸਹੀ ਗੱਲ ਆ।